ਕੀ ਕਹਿਣਾ ਚਾਹੀਦਾ ਹੈ ਵੇਟ ਦੇ ਬਾਰੇ ਜੀ ਕੀ ਟ੍ਰੀਟਮੈਂਟ ਹੋਈ ਆ ਇਹਦੇ ਬਾਰੇ ਕੀ ਕਹਿਣਾ ਚਾਹੀਦਾ ਹੈ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਮੈਂ ਦੇਸ਼ ਦੀ ਐਡਮਿਟ ਬਾਰੇ ਗੱਲ ਕਰਨਾ ਚਾਹੁੰਦਾ ਵਰਲਡ ਰੈਂਕਿੰਗ ਅਨਾਉਂਸ ਹੋਈਆਂ ਨੇ ਅੱਜ ਔਰ ਵਰਲਡ ਰੈਂਕਿੰਗ ਦੇ ਵਿੱਚ ਜਿਹੜਾ ਭਾਰਤ ਦਾ ਰੁਤਬਾ ਇੱਕ ਵਾਰ ਫੇਰ ਵਧਿਆ ਔਰ ਭਾਰਤ ਦੀਆਂ 54 54 ਇੰਸਟੀਟਿਊਸ਼ਨ ਜਿਹੜੀਆਂ ਆ ਵਰਲਡ ਰੈਂਕਿੰਗ ਦੇ ਵਿੱਚ ਉਹਨਾਂ ਨੇ ਆਪਣੀ ਪੋਜੀਸ਼ਨ ਹਾਸਲ ਕੀਤੀ ਹੈ ਔਰ ਜਿਹੜੀਆਂ ਕਿ 2015 ਦੇ ਵਿੱਚ 11 ਸੀ 11 ਤੋਂ ਵੱਧ ਕੇ ਅਸੀਂ 54 ਤੇ ਪਹੁੰਚ ਗਏ 54 ਤੇ ਪਹੁੰਚ ਗਏ। ਔਰ 54 ਯੂਨੀਵਰਸਟੀਆਂ ਵਰਲਡ ਰੈਂਕਿੰਗ ਵਿੱਚ ਆਉਣ ਦੇ ਨਾਲ ਭਾਰਤ ਦੁਨੀਆ ਦੀ ਚੌਥੀ ਵੱਡੀ ਪਾਰਟਿਸਿਪੇਟਿਵ ਕੰਟਰੀ ਬਣ ਗਿਆ, ਦੇਸ਼ ਬਣ ਗਿਆ ਵਰਲਡ ਰੈਂਕਿੰਗ ਦੇ ਵਿੱਚ ਕੁਆਲਟੀ ਐਜੂਕੇਸ਼ਨ ਦੇ ਵਿੱਚ ਭਾਰਤ ਅੱਗੇ ਵਧਿਆ। ਔਰ ਜਦੋਂ ਭਾਰਤ 54 ਇੰਸਟੀਟਿਊਸ਼ਨ ਦੇ ਨਾਲ ਵਰਲਡ ਰੈਂਕਿੰਗ ਦੇ ਵਿੱਚ ਪਹੁੰਚਿਆ ਤਾਂ ਉਸਨੇ ਜਰਮਨੀ ਤੇ ਜਾਪਾਨ ਜਰਮਨੀ ਦਾ ਰੈਂਕ ਜਿਹੜਾ ਹੈ ਉਹ ਜਰਮਨੀ ਦੀਆਂ ਯੂਨੀਵਰਸਿਟੀਆਂ ਨੇ ਉਹ 48 ਨੇ। ਔਰ ਜਾਪਾਨ ਦੀਆਂ 47 ਹੈ। ਇਹ ਦੋ ਵਿਕਸ਼ਿਤ ਦੇਸ਼ ਵੀ ਸਾਡੇ ਤੋਂ ਇਸ ਮਾਮਲੇ ਵਿੱਚ ਪਿੱਛੇ ਹੋ ਗਏ ਐ। ਔਰ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਦਾ ਵਿਜ਼ਨ ਸੀਗਾ ਜਿਨ੍ਹਾਂ ਨੇ ਪਿਛਲੇ 10-11 ਸਾਲਾਂ ਦੇ ਵਿੱਚ ਭਾਰਤ ਦੇ ਐਜੂਕੇਸ਼ਨ ਸਿਸਟਮ ਨੂੰ ਟਰਾਂਸਫਾਰਮ ਕੀਤਾ ਵੱਡੇ ਰਿਫਾਰਮ ਲੈ ਕੇ ਆਏ। ਨਿਊ ਐਜੂਕੇਸ਼ਨ ਪਾਲਿਸੀ ਆਈ ਜਿਸ ਦੀ ਵਜ੍ਹਾ ਕਰਕੇ ਅੱਜ ਜਿਹੜੀ ਭਾਰਤ ਦੀਆਂ ਸੰਸਥਾਵਾਂ ਦੀ ਜਿਹੜੀ ਪੋਜੀਸ਼ਨ ਹੈ ਉਹ ਗਲੋਬਲ ਰੈਂਕਿੰਗ ਦੇ ਵਿੱਚ ਤੁਹਾਡੇ ਸਾਹਮਣੇ ਆਈ ਹੈ ਕਿ ਅਸੀਂ ਵਿਕਸਿਤ ਦੇਸ਼ਾਂ ਨੂੰ ਵੀ ਪਛੜ ਕੇ ਅੱਗੇ ਪਹੁੰਚੇ ਆਂ ਔਰ ਇਸ ਦੇ ਨਾਲ ਹੀ ਜਿਹੜੀ ਭਾਰਤ ਸਰਕਾਰ ਵੱਲੋਂ ਰਿਸਰਚ ਇਨੋਵੇਸ਼ਨ ਵਾਸਤੇ ਫੰਡਿੰਗ ਦਿੱਤੀ ਗਈ ਸੀ ਉਸ ਦੇ ਨਾਲ ਸਾਡਾ ਰਿਸਰਚ ਇੰਡੈਕਸ ਵੀ ਜਿਹੜਾ ਇੰਪਰੂਵ ਹੋਇਆ ਔਰ ਭਾਰਤ ਦੀਆਂ ਸੰਸਥਾਵਾਂ ਨੇ ਦੁਨੀਆ ਦੀ ਅਕੈਡਮਿਕ ਰੈਪਿਊਟੇਸ਼ਨ ਇੰਪੋਲਰ ਰੈਪਿਊਟੇਸ਼ਨ ਕੁਆਲਟੀ ਰਿਸਰਚ ਦੇ ਵਿੱਚ ਵੀ ਬਹੁਤ ਗ੍ਰੋਥ ਲਈ ਹੈ ਪਰ ਮੈਂ ਇਸ ਦੇ ਨਾਲ ਹੀ ਚੰਡੀਗੜ੍ਹ ਯੂਨੀਵਰਸਿਟੀ ਕਿਉਂਕਿ ਦੁਨੀਆ ਦੀ ਯੰਗੇਸਟ ਯੂਨੀਵਰਸਿਟੀ ਦੁਨੀਆ ਦੀ ਸਭ ਤੋਂ ਘੱਟ ਉਮਰ ਦੀ ਯੂਨੀਵਰਸਿਟੀ ਬਣੀ ਹੈ ਜਿਸ ਨੇ 575ਵਾਂ ਰੈਂਕ ਜਿਹੜਾ ਹੈ 575th ਰੈਂਕ ਹਾਸਲ ਕੀਤਾ ਦੁਨੀਆ ਭਰ ਦੀਆਂ ਯੂਨੀਵਰਸਿਟੀਆਂ ਵਿੱਚੋਂ 28500 ਯੂਨੀਵਰਸਿਟੀਆਂ ਵਿੱਚੋਂ ਚੰਡੀਗੜ੍ਹ ਯੂਨੀਵਰਸਿਟੀ 575ਵਾਂ ਰੈਂਕ ਲੈ ਕੇ ਵਿਸ਼ਵ ਦੀਆਂ ਟੌਪ 2% ਛੋਟੀ ਦੀਆਂ 2% ਯੂਨੀਵਰਸਿਟੀਆਂ ਵਿੱਚ ਸ਼ਾਮਲ ਹੋਈ ਹੈ ਔਰ ਮੈਂ ਇਸ ਵਾਸਤੇ ਪੂਰੇ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਵਸੀਆਂ ਨੂੰ ਵਧਾਈ ਦੇਣਾ ਚਾਹੁੰਗਾ ਕਿ ਪੰਜਾਬ ਦੀ ਧਰਤੀ ਤੇ ਚੰਡੀਗੜ੍ਹ ਯੂਨੀਵਰਸਿਟੀ ਸਥਾਪਿਤ ਹੋਈ ਨਹੀਂ ਬਹੁਤ ਲੰਮਾ ਸਮਾਂ ਨਹੀਂ ਹੋਇਆ 2012 ਵਿੱਚ ਯੂਨੀਵਰਸਿਟੀ ਬਣੀ ਸੀ ਅੱਜ ਵਿਸ਼ਵ ਦੀਆਂ ਟੌਪ 2% ਯੂਨੀਵਰਸਿਟੀਆਂ ਵਿੱਚ ਸ਼ਾਮਲ ਹੋਈ ਹੈ ਔਰ ਮੈਂ ਇਸ ਵਾਸਤੇ ਜੋ ਸਹਿਯੋਗ ਮਿਲਿਆ ਪਿਛਲੇ ਸਾਲਾਂ ਦੌਰਾਨ ਸਾਨੂੰ ਉਸ ਦੇ ਵਾਸਤੇ ਪੂਰੇ ਪੰਜਾਬ ਵਸੀਆਂ ਦਾ ਆਪ ਸਭ ਦਾ ਧੰਨਵਾਦ ਵੀ ਕਰਨਾ ਚਾਹਣਾ ਔਰ ਮੈਂ ਚੰਡੀਗੜ੍ਹ ਯੂਨੀਵਰਸਿਟੀ ਦੇ ਅਧਿਆਪਕਾਂ ਤੇ ਵਿਦਿਆਰਥੀਆਂ ਨੂੰ ਇਸ ਗੱਲ ਦੀ ਵਧਾਈ ਵੀ ਦੇਣੀ ਚਾਹਣਾ ਧੰਨਵਾਦ ਵੀ ਦੇਣਾ ਚਾਹਣਾ ਜਿਨ੍ਹਾਂ ਦੀਆਂ ਸਖਤ ਮਿਹਨਤ ਸਦਕਾ ਜਿਨ੍ਹਾਂ ਦੀਆਂ ਐਫਰਟਸ ਦੇ ਸਦਕਾ ਕਿਉਂਕਿ ਉਹਨਾਂ ਦੀ ਕੁਆਲਟੀ ਰਿਸਰਚ ਉਹਨਾਂ ਦੀ ਇੰਪਲੋਇਰ ਰੈਪਿਊਟੇਸ਼ਨ ਦੇ ਸਦਕਾ ਅੱਜ ਤੁਸੀਂ ਦੇਖਿਆ ਹੋਊਗਾ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਐਲੂਮਨੀ ਵੀ ਇੱਥੇ ਪਹੁੰਚੇ ਆ ਜਿਹੜੇ ਵਿਦਿਆਰਥੀ ਤੋਂ ਪੜ੍ਹ ਕੇ ਵੱਖ-ਵੱਖ ਕੰਪਨੀਆਂ ਵਿੱਚ ਪਹੁੰਚੇ ਆ ਤੇ ਵਰਲਡ ਰੈਂਕਿੰਗ ਦੇ ਵਿੱਚ ਬਹੁਤ ਸਾਰੀ VOTING ਹੁੰਦੀ ਹੈ ਬਹੁਤ ਸਾਰੇ ਜਿਹੜੇ ਗਲੋਬਲ ਲੈਵਲ ਦੇ ਜਿਹੜੇ ਟਾਪ ਪ੍ਰੋਫੈਸਰ ਹੈ ਟਾਪ ਯੂਨੀਵਰਸਿਟੀ ਦੇ ਪ੍ਰੋਫੈਸਰ ਹੈ ਟਾਪ ਕੰਪਨੀਆਂਜ਼ ਨੇ ਉਹ ਆਪਣਾ opinion ਦਿੰਦੀਆਂ ਉਸ ਤੋਂ ਬਾਅਦ ਜੱਕ ਯੂਨੀਵਰਸਟੀਆਂ ਨੂੰ ਰੈਂਕਿੰਗ ਹਾਸਲ ਹੁੰਦੀ ਮੈਂ ਸਭ ਦਾ ਧੰਨਵਾਦ ਕਰਨਾ ਚਾਹੁੰਦਾ ਸਰ ਇੱਕ ਆਮ ਸਧਾਰਨ ਘਰ ਚੋਂ ਉੱਠ ਕੇ ਪੜ੍ਹਾਈ ਲੈ ਕੇ ਸਕੂਲ ਜਦੋਂ ਜਾਂਦੇ ਸੀ ਤੇ ਉੱਥੋਂ ਇੱਕ ਵੱਡੀ ਯੂਨੀਵਰਸਿਟੀ ਖੜੀ ਕਰਨ ਦਾ ਸਫ਼ਰ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ ਤੇ ਕਿੰਨੇ ਕੁ ਤੁਸੀਂ ਲੋਕਾਂ ਨੂੰ ਸੁਣੇ ਮੋਟੀਵੇਟ ਜਿਵੇਂ ਕਰ ਰਹੇ ਹੋ ਕਿ ਲੋਕਾਂ ਕੀ ਕਹਿਣਾ ਚਾਹੁੰਦੇ ਨੇ ਦੇਖੋ ਜੀ ਜਿਹੜੀ ਗੱਲ ਤੁਸੀਂ ਪੁੱਛੀ ਹੈ ਉਹ ਤਾਂ ਪਰਮਾਤਮਾ ਦੀ ਕਿਰਪਾ ਤੋਂ ਬਿਨਾ ਸੰਭਵ ਨਹੀਂ ਹੋ ਸਕਦੀ ਐਸੀ ਕੋਈ ਸੋਚ ਵੀ ਨਹੀਂ ਸੀਗੀ ਕਿ ਇੱਥੇ ਤੱਕ ਪਹੁੰਚਾਂਗੇ ਲੇਕਿਨ ਜਦੋਂ ਚੰਡੀਗੜ੍ਹ ਯੂਨੀਵਰਸਿਟੀ ਸਥਾਪਿਤ ਕੀਤੀ ਸੀ ਉਸ ਵੇਲੇ ਇਹ ਜ਼ਰੂਰ ਇੱਕ ਮਿਸ਼ਨ ਸੀ ਇੱਕ ਵਿਜ਼ਨ ਲੈ ਕੇ ਚੱਲੇ ਸੀ ਕਿ ਅਸੀਂ ਇੱਕ ਵਰਲਡ ਕਲਾਸ ਯੂਨੀਵਰਸਿਟੀ ਜਿਹੜੀ ਆ ਉਹ ਬਣਾਉਣੀ ਹੈ ਇਸੇ ਕਰਕੇ ਇਸ ਦਾ ਨਾਮ ਚੰਡੀਗੜ੍ਹ ਯੂਨੀਵਰਸਿਟੀ ਰੱਖਿਆ ਸੀ ਕਿਉਂਕਿ ਵਰਲਡ ਦੀਆਂ ਬੈਸਟ ਟੌਪ ਯੂਨੀਵਰਸਿਟੀ ਸਿਟੀਆਂ ਦੇ ਨਾਮ ਤੇ ਆ ਸ਼ਹਿਰਾਂ ਦੇ ਨਾਮ ਤੇ ਦੁਨੀਆ ਦੀਆਂ ਚੋਟੀ ਦੀਆਂ ਯੂਨੀਵਰਸਿਟੀਆਂ ਹਨ ਔਰ ਜਦੋਂ ਅਸੀਂ ਚੰਡੀਗੜ੍ਹ ਯੂਨੀਵਰਸਿਟੀ ਦਾ ਨਾਮ ਚੰਡੀਗੜ੍ਹ ਰੱਖਿਆ ਸੀ ਉਸ ਵੇਲੇ ਜਿਹੜਾ ਰਿਵਾਜ ਸੀਗਾ ਜਾਂ ਟ੍ਰੈਂਡ ਸੀ ਪੂਰੇ ਦੇਸ਼ ਦੇ ਵਿੱਚ ਉਹ ਅਲੱਗ-ਅਲੱਗ ਨਾਵਾਂ ਤੇ ਪਰਿਵਾਰ ਦੇ ਨਾਵਾਂ ਤੇ ਧਰਮ ਦੇ ਨਾਵਾਂ ਤੇ ਜਾਂ ਲੋਕਾਂ ਨੇ ਆਪਣੇ ਪ੍ਰਾਈਵੇਟ ਸੈਕਟਰ ਦੀ ਸੋਚ ਦੇ ਮੁਤਾਬਕ ਰੱਖਿਆ ਲੇਕਿਨ ਅਸੀਂ ਫੈਸਲਾ ਕੀਤਾ ਕਿ ਅਸੀਂ ਵਰਲਡ ਕਲਾਸ ਯੂਨੀਵਰਸਿਟੀ ਜੇਕਰ ਬਣਾਉਣੀ ਹੈ ਤੇ ਇਸ ਦਾ ਨਾਮ ਵੀ ਜਿਹੜਾ ਉਹਨਾਂ ਯੂਨੀਵਰਸਿਟੀਆਂ ਦੀ ਤਰਜ਼ ਤੇ ਚੰਡੀਗੜ੍ਹ ਦੇ ਨਾਮ ਤੇ ਰੱਖਿਆ ਔਰ ਅਸੀਂ ਨਿਮਾਣੀ ਜੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਚੰਡੀਗੜ੍ਹ ਦਾ ਨਾਮ ਜਿਹੜਾ ਦੁਨੀਆ ਵਿੱਚ ਲੈ ਕੇ ਜਾਈਏ ਔਰ ਅੱਜ ਤੁਹਾਡੇ ਸਾਹਮਣੇ ਹੈ ਇਹ ਵਰਲਡ ਦੀ ਜਦੋਂ ਲਿਸਟ ਪਬਲਿਸ਼ ਹੋਈ ਹੈ ਉਸ ਦੇ ਵਿੱਚ ਚੰਡੀਗੜ੍ਹ ਯੂਨੀਵਰਸਿਟੀ ਤੇ ਚੰਡੀਗੜ੍ਹ ਸ਼ਹਿਰ ਦਾ ਨਾਮ ਪੰਜਾਬ ਦਾ ਨਾਮ ਜਿਹੜਾ ਉਹ ਉੱਚਾ ਹੋਇਆ ਹੈ ਔਰ ਉਸ ਵਾਸਤੇ ਮੈਂ ਸਾਰਿਆਂ ਦਾ ਫਿਰ ਧੰਨਵਾਦ ਕਰਨਾ ਚਾਹੁੰਦਾ ਦੇਖੋ ਜਿਹੜੀ ਰੈਂਕਿੰਗ ਹੈ ਨਾ ਜੀ ਇਹ ਹਰ ਸਾਲ ਹੀ ਚੈਲੰਜ ਹੈ ਕਿਉਂਕਿ ਤੁਸੀਂ ਰਿਲੇਟਿਵਲੀ ਗਰੋ ਕਰਦੇ ਹੋ ਤੁਸੀਂ ਕੰਪੀਟ ਕਰਦੇ ਹੋ ਕੰਪੀਟੀਸ਼ਨ ਦੇ ਵਿੱਚ ਹਰ ਯੂਨੀਵਰਸਿਟੀ ਜਿਹੜੀ ਆ ਮੈਂ ਦੱਸਿਆ ਕਿ 28500 ਯੂਨੀਵਰਸਿਟੀਆਂ ਜਿਸ ਦੀ ਜਾਣਕਾਰੀ ਮੈਨੂੰ ਹੈ ਔਰ ਇੰਨੇ ਵੱਡੇ ਨੰਬਰ ਦੇ ਵਿੱਚ ਹਰ ਯੂਨੀਵਰਸਿਟੀ ਜਿਹੜੀ ਇੱਕ ਵਿਜ਼ਨ ਲੈ ਕੇ ਚੱਲਦੀ ਆ ਉਹ ਕੋਸ਼ਿਸ਼ ਕਰਦੀ ਆ ਕਿ ਉਹ ਵਰਲਡ ਰੈਂਕਿੰਗ ਦੇ ਵਿੱਚ ਸ਼ਾਮਲ ਹੋਵੇ ਉਹ ਪੋਜੀਸ਼ਨ ਹੋਵੇ ਔਰ ਲੇਕਿਨ ਉਹਨਾਂ ਦੇ ਵਿੱਚੋਂ ਕੰਪੀਟ ਕਰਕੇ ਅੱਗੇ ਨਿਕਲਣਾ ਕਿਉਂਕਿ ਵੱਖ-ਵੱਖ ਦੇਸ਼ਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਪਾਲਿਸੀਆਂ ਹੈਗੀਆਂ ਨੇ ਐਜੂਕੇਸ਼ਨ ਪਾਲਿਸੀਜ਼ ਹੈਗੀਆਂ ਨੇ لیکن ਮੈਂ ਸਮਝਦਾ ਕਿ ਸਾਡੇ ਦੇਸ਼ ਦੇ ਵਿੱਚ ਨਿਊ ਐਜੂਕੇਸ਼ਨ ਪਾਲਿਸੀ ਆਉਣ ਤੋਂ ਬਾਅਦ ਸਾਡੇ ਵਾਸਤੇ ਇੱਕ ਜਿਹੜਾ ਅਸਮਾਨ ਖੁੱਲਿਆ ਸਾਡੇ ਵਾਸਤੇ ਉੱਪਰ ਉੱਚੇ ਉੱਡਣ ਦੀ ਜਿਹੜੀ ਇੱਕ ਪ੍ਰੋਵੀਜ਼ਨ ਹੋਈ ਹੈ ਔਰ ਜਿਸ ਕਰਕੇ ਅਸੀਂ ਇਹ ਪੋਜੀਸ਼ਨ ਜਿਹੜੀ ਆ ਉਹ ਹਾਸਲ ਕਰ ਪਏ। ਥੈਂਕ ਯੂ ਬਹੁਤ ਬਹੁਤ ਚੰਡੀਗੜ੍ਹ ਯੂਨੀਵਰਸਿਟੀ ਦੇ ਵੱਲੋਂ ਇੱਕ ਵਾਰ ਫੇਰ ਤੋਂ ਮੱਲਾ ਮਾਰੀਆਂ ਗਈਆਂ ਨੇ ਕਹਿੰਦੇ ਟੌਪ ਦੀਆਂ ਦੋ ਯੂਨੀਵਰਸਿਟੀਆਂ ਦੇ ਵਿੱਚ ਉਹ ਸ਼ਾਮਲ ਹੋ ਚੁੱਕੀ ਹੈ। 575ਵਾਂ ਰੈਂਕ ਜਿਹੜਾ ਹੈ ਚੰਡੀਗੜ੍ਹ ਯੂਨੀਵਰਸਿਟੀ ਦੇ ਵੱਲੋਂ ਹਾਸਲ ਕੀਤਾ ਗਿਆ ਹੈ ਇਸ ਰੈਂਕ ਦੇ ਨਾਲ ਹੀ ਟੌਪ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਸ਼ਾਮਲ ਹੋ ਗਈ ਹੈ ਜਿਸ ਤੇ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਜਸ਼ਨ ਦਾ ਮਾਹੌਲ ਹੈ ਕੇ ਕੱਟ ਕੇ ਜਿਹੜਾ ਹੈ ਜਸ਼ਨ ਮਨਾਇਆ ਕੀ ਕਹਿੰਦੇ ਨੇ ਪਾਰਲੀਮੈਂਟ ਮੈਂਬਰ ਸਤਨਾਮ ਸਿੰਘ ਸੰਧੂ ਰਾਜ ਸਭਾ ਦੇ ਮੈਂਬਰ ਨੇ ਕੀ ਕਹਿੰਦੇ ਨੇ ਰਾਜ ਸਭਾ ਦੇ ਮੈਂਬਰ ਸਤਨਾਮ ਸਿੰਘ ਸੰਧੂ ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਜਿੱਥੇ ਕਿ ਟੌਪ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਸ਼ਾਮਲ ਹੋਣ ਤੇ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਜਸ਼ਨ ਦਾ ਮਾਹੌਲ ਹੈ ਤੁਸੀਂ ਦੇਖੋ ਲਾਈਵ ਤਸਵੀਰਾਂ ਖਰੜ ਤੋਂ ਡੇਵਿਡ ਬਰਮਾ ਦੀ ਖਾਸ ਰਿਪੋਰਟ